ਗੁਰਮੁਖ ਪਿਆਰਿਓ, ਜਿਹੜੀ ਆਪਣੀ ਧਿਆਨ ਉੱਤੇ ਗੱਲ ਚੱਲ ਰਹੀ ਆ, ਗੁਰੂ ਅਰਜਨ ਸਾਹਿਬ ਇੱਕ ਬਚਨ ਕਰਦੇ ਆ ਕਿ ਸਾਧਕ ਸਿੱਧ ਸਗਲ ਮੁਨ ਲੋਚੇ। ਬਹੁਤ ਲੋਕਾਂ ਦੀ ਇੱਛਾ ਵਾ ਵੀ ਧਿਆਨ ਜੁੜ ਜਾਵੇ, ਪਰ ਬਿਰਲੇ ਲਾਗੇ ਧਿਆਨ। ਜਦੋਂ ਅਸੀਂ ਪਾਠ ਪੂਜਾ ਕਰਦੇ ਹਾਂ ਤੇ ਸਾਰੇ ਆਪਾਂ ਇੱਕ ਇਹ ਵੀ ਗੱਲ ਕਹਿੰਦੇ ਹਾਂ ਵੀ ਚਿੱਤ ਨਹੀਂ ਜੁੜਦਾ, ਚਿੱਤ ਨਹੀਂ ਟਿਕਦਾ। ਗੁਰੂ ਅਰਜਨ ਸਾਹਿਬ ਕਹਿੰਦੇ ਬਹੁਤ ਦੁਨੀਆ ਚਾਹੁੰਦੀ ਹੈ ਇਹਨੂੰ ਟਿਕਾਉਣ ਵਾਸਤੇ, ਪਰ ਇਹ ਟਿਕਦਾ ਨਹੀਂ ਹੈ। ਬਿਰਲੇ ਲਾਗੇ ਧਿਆਨ, ਜਿਹਨੂੰ ਭਗਤ ਜੀ ਕਹਿੰਦੇ ਨੇ ਕਿ ਮੇਰਾ ਚਿੱਤ ਨਾ ਚੱਲੇ ਮਨ ਭਇਓ ਭੰਗ। ਚਿੱਤ ਉਦੋਂ ਟਿਕਦਾ ਵਾ ਜਦੋਂ ਚਿੱਤ ਦੇ ਵਿੱਚ ਕੋਈ ਵਿਚਾਰ ਨਾ ਹੋਵੇ। ਚਿੱਤ ਦੇ ਅੰਦਰ ਨਾ ਬਹੁਤ ਵੱਡਾ ਰੌਲਾ ਵਾ ਸਾਡੇ। ਤੇ ਭਗਤ ਕਬੀਰ ਸਾਹਿਬ ਕਹਿੰਦੇ ਨੇ ਦੁੰਦਰ ਬੰਧੋ, ਦੁੰਦ ਹੋ ਰਹੀ, ਦਵੰਦ ਹੋ ਰਹੀ ਹੈ, ਝਗੜਾ ਹੋ ਰਿਹਾ ਚਿੱਤ ਦੇ ਅੰਦਰ। ਜਿਹਨੂੰ ਭਗਤ ਕਬੀਰ ਸਾਹਿਬ ਕਹਿੰਦੇ ਝਗੜਾ ਇੱਕ ਨਿਬੇੜੋ ਰਾਮ, ਮੇਰੇ ਅੰਦਰ ਦਾ ਝਗੜਾ ਖਤਮ ਕਰੋ। ਚਿੱਤ ਕਿਉਂ ਨਹੀਂ ਟਿਕਦਾ? ਗੁਰੂ ਅਰਜਨ ਸਾਹਿਬ ਕਹਿੰਦੇ ਨੇ ਕਿ ਰਜਨ ਸਬਾਈ ਜੰਗਾ, ਕਿ ਜਿਹੜਾ ਰੌਲਾ ਪੈਣ ਦਿਆ ਨਾ ਸਾਡੇ ਅੰਦਰ, ਇਹਦੇ ਨਾਲ ਜੰਗ ਕਰਨਾ ਪੈਣਾ, ਇਹਨੂੰ ਬੰਦ ਕਰਨਾ ਪੈਣਾ। ਜੰਗ ਕੋਈ ਕਰਦਾ ਨਹੀਂ ਆ ਤੇ ਝਗੜਾ ਬੰਦ ਨਹੀਂ ਹੁੰਦਾ ਤੇ ਚਿੱਤ ਟਿਕਦਾ ਨਹੀਂ ਗਾ। ਤੇ ਮਹਾਰਾਜ ਕਹਿੰਦੇ ਗਿਆਨ ਧਿਆਨ ਤਾਹੂ ਕੋ ਆਏ, ਕਰ ਕਿਰਪਾ ਜੇ ਆਪ ਦਵਾਏ। ਕੋਈ ਬਹੁਤ ਗੁਰੂ ਪੀਰ ਦੀ ਕੋਈ ਰਹਿਮਤ ਹੋਵੇ ਤੇ ਫਿਰ ਇਹ ਚਿੱਤ ਟਿਕ ਜਾਂਦਾ। ਜਿੱਦਾਂ ਇਤਿਹਾਸਕ ਗੱਲ ਆਉਂਦੀ ਆ ਕਿ ਗੁਰੂ ਅੰਗਦ ਸਾਹਿਬ ਦਾ ਚਿੱਤ ਜਿਹੜਾ ਸੀ ਟਿਕ ਗਿਆ, ਤੇ ਉਹਦੇ ਉੱਤੇ ਫਿਰ ਭੱਟਾਂ ਨੇ ਬਚਨ ਕੀਤੇ ਨੇ ਕਿ ਸਦਾ ਅਕਾਲ ਲਿਵ ਰਹੇ। ਐਡੀ ਰਹਿਮਤ, ਐਡੀ ਕਿਰਪਾ, ਥੋੜ੍ਹੀ ਥੋੜ੍ਹੀ ਕਿਰਪਾ ਤੇ ਸਾਰਿਆਂ ਉੱਤੇ ਗੁਰੂ ਨਾਨਕ ਸਾਹਿਬ ਜੀ ਦੀ ਹੁੰਦੀ ਸੀ। ਪੀਰਾਂ ਫਕੀਰਾਂ ਉੱਤੇ ਜਿਹੜੇ ਮਹਾਰਾਜ ਦੀ ਸ਼ਰਨ ਆਉਂਦੇ ਸੀ ਤੇ ਆਪਣਾ ਦੁੱਖੜਾ ਦੱਸਦੇ ਸੀ, ਬਾਬਾ ਜੀ ਇਹ ਟਿਕਦਾ ਨਹੀਂ ਆ। ਤੇ ਮਹਾਰਾਜ ਫਿਰ ਕਿਰਪਾ ਕਰਦੇ, ਥੋੜ੍ਹਾ ਥੋੜ੍ਹਾ ਸਾਰਿਆਂ ਦਾ ਟਿਕਾ ਦਿੰਦੇ ਸੀ। ਪਰ ਸਭ ਤੋਂ ਵੱਧ ਜਿਹੜੀ ਰਹਿਮਤ ਇਸ ਕੰਮ ਦੀ ਹੋਈ ਹੈ ਨਾ, ਭੱਟ ਜੀ ਕਹਿੰਦੇ ਨੇ ਸਦਾ ਅਕਾਲ ਲਿਵ ਰਹੇ, ਕਰਨ ਸੋ ਇੱਛਾ ਚਾਰੇ, ਦਰੁਮ ਸਪੂਰ ਜੋ ਨਿਵੇ ਖਵੇ ਕਸਮ ਬਿਲ ਵਿਚਾਰੇ।
ਇਹ ਜਦੋਂ ਚਿੱਤ ਟਿਕ ਜਾਂਦਾ ਤਾਂ ਫਿਰ ਅਗਲੀ ਬਾਤ ਗੱਲ ਭੱਟਾਂ ਨੇ ਕਹੀ ਹੈ ਕਿ ਮਨ ਵਿਸਾਸ ਪਾਇਓ ਗੈਰ ਗੋ ਹਦਰਥ ਦਿਓ, ਗਰਲ ਨਾਸ ਤਨ ਨਠਿਓ। ਗਰਲ ਗਰਲ ਕਹਿੰਦੇ ਨੇ ਜ਼ਹਿਰ ਨੂੰ। ਸਾਡਾ ਸਰੀਰ ਜਿਹੜਾ ਨਾ ਜ਼ਹਿਰ ਨਾਲ ਭਰਿਆ ਪਿਆ ਵਾ, ਕਾਮ ਕ੍ਰੋਧ ਨਗਰ ਬਹੁ ਭਰਿਆ। ਇਹ ਦੋ ਜ਼ਹਿਰਾਂ ਵਾ ਵੱਡੀਆਂ, ਕ੍ਰੋਧ ਤੇ ਵਾਸ਼ਨਾਵਾਂ। ਈਰਖਾ ਵੀ ਆ, ਪਰ ਭੱਟ ਜੀ ਕਹਿੰਦੇ ਗਰਲ ਨਾਸ ਤਨ ਨਠਿਓ, ਭੱਜ ਗਈਆਂ ਚੀਜ਼ਾਂ। ਕਦੋਂ ਭੱਜੀਆਂ? ਅਮ ਗਰਲ ਨਾਸ ਤਨ ਨਠਿਓ ਅੰਮਿਓ ਅੰਤਰਗਤ ਪੀਓ। ਜਦੋਂ ਅੰਦਰੋਂ ਐ ਚਿੱਤ ਜਿਉਂ-ਜਿਉਂ ਟਿਕਦਾ ਜਾਂਦਾ ਨਾ, ਤਿਉਂ-ਤਿਉਂ ਆਨੰਦ ਜਿਹਾ ਆਉਂਦਾ ਜਾਂਦਾ, ਰਸ ਜਿਹਾ ਆਉਂਦਾ ਜਾਂਦਾ ਤੇ ਅੰਮ੍ਰਿਤ ਦੀ ਪ੍ਰਾਪਤੀ ਹੁੰਦੀ ਜਾਂਦੀ ਆ। ਅੰਮਿਓ ਅੰਤਰਗਤ ਪੀਓ ਤੇ ਵੱਡੀ ਗੱਲ ਆ ਰਿੱਧ ਬਗਾਸ ਜਾਗਿਓ। ਐ ਹਿਰਦੇ ਦੇ ਅੰਦਰ ਵਿਗਾਸ ਹੀ ਵਿਗਾਸ, ਹੁਣ ਤੇ ਦੁਨੀਆ ਐ ਸੜੀ ਪਈ ਆ ਨਾ। ਹਰੇਕ ਦਾ ਹਿਰਦਾ ਜਿਹੜਾ ਬੜਾ ਦੁਖੀ ਆ। ਇਹ ਦੁਖੀ ਹਿਰਦਿਆਂ ਵਾਲੇ ਬੰਦੇ ਫਿਰ ਆਤਮ ਹੱਤਿਆ ਕਰਦੇ ਨੇ। ਹਾਲਾਂਕਿ ਸਰੀਰ ਦਾ ਜਿਹੜਾ ਦੁੱਖ ਆ ਉਹ ਤੋਂ ਨਹੀਂ ਇੰਨੀ ਦੁਨੀਆ ਦੁਖੀ ਜਿੰਨੀ ਮਨ ਦੇ ਦੁੱਖ ਤੋਂ ਦੁਨੀਆ ਦੁਖੀ ਆ। ਤੇ ਰਿੱਧ ਬਗਾਸ ਜਾਗਿਓ ਲਖ ਕਲ ਧਰੀ ਜੁਗੰਤਰ। ਇਹ ਫਿਰ ਜਿਹਨੂੰ ਭਗਤ ਕਬੀਰ ਸਾਹਿਬ ਕਹਿੰਦੇ ਨੇ ਕਿ ਨਿਜ ਪਦ ਉੱਪਰ ਲਾਗੋ ਧਿਆਨ। ਇਹ ਧਿਆਨ ਦਾ ਜ਼ਿਕਰ ਬੜਾ ਕੀਤਾ ਬਾਣੀ ਵਿੱਚ। ਸੁਣੈ ਲਾਗੇ ਸਹਿਜ ਧਿਆਨ, ਪੰਚਾਂ ਕਾ ਗੁਰ ਏਕ ਧਿਆਨ, ਧਿਆਨ ਕੀ ਕਰੇ ਵਿਭੂਤ। ਉਹ ਲੱਗਣਾ ਹੁੰਦਾ ਕੀ ਹੈ, ਬਸ ਅੰਦਰੋਂ ਉਹ ਪਰਮ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ, ਜਿਹਨੂੰ ਧੰਨ ਗੁਰੂ ਤੇਗ ਬਹਾਦਰ ਬਚਨ ਕਰਦੇ ਆ, ਮਾਈ ਮੈਂ ਧਨ ਪਾਇਓ ਹਰਨਾਮ। ਉੱਥੇ ਜਾ ਕੇ ਰੱਬੀ ਖਜ਼ਾਨੇ ਦੀ ਪ੍ਰਾਪਤੀ ਹੁੰਦੀ ਹੈ। ਉੱਥੇ ਜਾ ਕੇ ਪਤਾ ਲੱਗਦਾ ਪਿਓ ਦਾਦੇ ਦਾ ਖੋਲ ਡਿਠਾ ਖਜ਼ਾਨਾ ਤਾਂ ਮੇਰੇ ਮਨ ਭਇਆ ਨਿਧਾਨਾ। ਉੱਥੇ ਜਾ ਕੇ ਬਚਨ ਪੂਰਾ ਹੁੰਦਾ ਕਿ ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਵਸਤ ਨਾ ਭਾਲ। ਨਹੀਂ ਬਾਹਰ ਨਹੀਂ ਆ ਜਿਹੜੇ ਕਹਿੰਦੇ ਉਹ ਦੇਖਣ ਦਿਆ ਸਾਹਮਣੇ ਖਲੋਤਾ, ਇਹ ਕੁਝ ਨਹੀਂ ਦਿਖਦਾ, ਅੰਦਰ ਹੀ ਆ ਸਭ ਕਿਛ ਘਰ ਮੈਂ ਝਿਮ ਝਿਮ ਬਰਸੇ ਅੰਮ੍ਰਿਤ ਧਾਰਾ।
ਮਨ ਮੇਰੇ ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਬਸਤ ਨਾ ਭਾਲ। ਨਹੀਂ, ਬਾਹਰ ਨਹੀਂ, ਅੰਦਰ ਜਦੋਂ ਟਿਕ ਜਾਂਦਾ ਨਾ, ਫਿਰ ਮਾਂ ਭਗਤ ਕਬੀਰ ਸਾਹਿਬ ਨਿਜ ਪਦ ਉੱਪਰ ਲਾਗੋ ਧਿਆਨ, ਮਾਈ ਮੈਂ ਧਨ ਪਾਇਓ ਹਰ ਨਾਮ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ ਤੇ ਕੀ ਹੋਇਆ? ਮਨ ਮੇਰੋ ਧਾਵਨ ਤੇ ਛੂਟਿਓ। ਵੇਖੋ ਰਾਤ ਵੀ ਭੱਜੀ ਜਾਂਦਾ, ਦਿਨੇ ਵੀ ਭੱਜੀ ਜਾਂਦਾ, ਪਤਾ ਨਹੀਂ ਇਹਨੂੰ ਏਡੀ ਭੈੜੀ ਕਿਉਂ ਆਦਤ ਪਈ ਭੱਜਣ ਦੀ। ਧੰਨ ਗੁਰੂ ਤੇਗ ਬਹਾਦਰ ਬਚਨ ਕਰਦੇ ਕਿ ਮਨ ਮੇਰੋ ਧਾਵਨ ਤੇ ਛੂਟਿਓ, ਕਰ ਬੈਠੋ ਬਸਰਾਮ। ਤੇ ਜਦੋਂ ਚਿੱਤ ਜੁੜਦਾ ਧੰਨ ਗੁਰੂ ਤੇਗ ਬਹਾਦਰ ਬਚਨ ਕਰਦੇ ਆ ਕਿ ਮਾਇਆ ਮਮਤਾ ਤਨ ਤੇ ਭਾਗੀ। ਇਹ ਬੁੱਢੇ ਬਾਰੇ ਤੱਕ ਦੁਨੀਆ ਨਾ ਮਮਤਾ 'ਚ ਹੀ ਫਸੀ ਰਹਿੰਦੀ ਆ, ਮਮਤਾ ਛੁੱਟਦੀ ਨਹੀਂ ਆ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਿੱਦਣ ਚਿੱਤ ਟਿਕ ਗਿਆ ਨਾ ਸਾਡਾ, ਤੇ ਇਹ ਭੱਜ ਗਈਆਂ ਚੀਜ਼ਾਂ, ਗਰਲ ਨਾਸ ਤਨ ਨੱਠਿਓ, ਨੱਠ ਗਈਆਂ, ਭੱਜ ਗਈਆਂ। ਮਾਇਆ ਮਮਤਾ ਤਨ ਤੇ ਭਾਗੀ, ਤੇ ਹੁੰਦਾ ਕੀ ਆ? ਉਪਜਿਓ ਨਿਰਮਲ ਗਿਆਨ। ਰੱਬ ਦਾ ਗਿਆਨ ਕੋਈ ਬਾਹਰੋਂ ਨਹੀਂ ਜੀ ਮਿਲਦਾ, ਨਾ ਨਾ ਨਾ। ਬਾਣੀ ਧਰਮ ਗ੍ਰੰਥ ਕਿੰਨੀ ਦੁਨੀਆ ਪੜ੍ਹਨ ਡਈ ਆ, ਹੈ ਕਿਸੇ ਨੂੰ ਕੋਈ ਗਿਆਨ ਰੱਬ ਦਾ? ਨਾ। ਉਪਜਿਓ ਨਿਰਮਲ ਗਿਆਨ, ਐ ਗਿਆਨ ਦਾ ਬੂਟਾ ਉੱਗ ਜਾਂਦਾ ਇੱਕ, ਨਿਰਮਲ ਗਿਆਨ ਉਗ ਜਾਂਦਾ। ਜਿੱਦਾਂ ਸੂਰਜ ਚੜ੍ਹਦਾ ਨਾ, ਇੱਦਾਂ ਉਹ ਗਿਆਨ ਅੰਦਰ ਪ੍ਰਕਾਸ਼ ਹੋ ਜਾਂਦਾ, ਚੜ੍ਹ ਜਾਂਦਾ। ਮਾਇਆ ਉਪਜਿਓ ਨਿਰਮਲ, ਲੋਭ ਮੋਹ ਇਹ ਪਰਸ ਨਾ ਸਾਕੇ, ਇਹੋ ਜਿਹੀਆਂ ਚੀਜ਼ਾਂ ਬੜੀ ਦੂਰ ਚਲ ਜਾਂਦੀਆਂ। ਤੇ ਮਹਾਰਾਜ ਫਿਰ ਇੱਕ ਬਚਨ ਕਰਦੇ ਭਗਤ ਜੀ ਕਿ ਮਾਨੇ ਹਾਟ, ਜਿਹੜਾ ਬੰਦੇ ਦਾ ਮਨ ਵਾ ਨਾ, ਇਹ ਬਹੁਤ ਵੱਡੀ ਹੱਟੀ ਆ। ਤੇ ਹੱਟੜੇ ਬਾਜ਼ਾਰ ਸੌਦਾ ਕਰਨ ਵਣਜਾਰਿਆ, ਸੱਚ ਵਖਰ ਜਿਨੀ ਲੱਦਿਆ ਸੇ ਸੱਚੜੇ ਪਸਾਰ। ਜਿਹਨੂੰ ਮਹਾਰਾਜ ਕਹਿੰਦੇ ਆਜ ਹਮ ਬੈਠਿਓ ਹਰ ਹਾਟ, ਹਰੀ ਦੀ ਹੱਟੀ ਕਹਿ ਲਓ। ਮਾਨੇ ਹਾਟ, ਇਹ ਬੰਦੇ ਜਿਹੜਾ ਮਨ ਵਾ ਇਹ ਰੱਬ ਦੀ ਹੱਟੀ ਆ ਇੱਕ, ਇੱਥੇ ਨਾਮ ਦਾ ਖਜ਼ਾਨਾ ਪਿਆ ਵਾ। ਮਾਨੇ ਪਾਟ, ਪਾਟ ਕਹਿੰਦੇ ਨੇ ਸ਼ਹਿਰ ਨੂੰ, ਜਿੱਦਾਂ ਕਬੀਰ ਨੇ ਕਬੀਰ ਰਾਮ ਪਦਾਰਥ ਪਾਏ ਕੇ ਕਬੀਰਾ ਗਾਂਠ ਨਾ ਖੋਲ, ਨਹੀਂ ਪੱਟਣ, ਪੱਟਣ ਕਹਿੰਦੇ ਨੇ ਸ਼ਹਿਰ ਨੂੰ।
ਨਹੀਂ ਪੱਟਣ ਨਹੀਂ ਪਾਰਖੂ, ਪਰਖ ਨਹੀਂ ਹੈਗਾ ਤੇ ਕੋਲ ਹੀ ਆ। ਭੀਖਾ ਭੂਖਾ ਕੋ ਨਹੀਂ, ਸਭ ਕੀ ਗਠੜੀ ਤੇ ਲਾਲ ਹੈ, ਪਰ ਲਾਲ ਦਾ ਪਤਾ ਹੀ ਨਹੀਂ ਹੈ। ਜਦੋਂ ਪਤਾ ਹੀ ਨਾ ਹੋਵੇ ਤੇ ਫਿਰ ਤਾਂ ਉਹਦੀ ਕੀਮਤ ਵੀ ਕੋਈ ਨਹੀਂ ਪਾਉਂਦਾ। ਹਾਂਜੀ, ਨਹੀਂ ਪੱਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ, ਨਾ ਕੋਈ ਹੈ ਹੀ ਨਹੀਂ ਇਸ ਕੰਮ ਦਾ, ਵਪਾਰੀ ਕੋਈ ਨਹੀਂ। ਵਿਰਲੇ ਵਿਰਲੇ ਤੇਰੇ ਨਾਮ ਦੇ ਵਪਾਰੀ ਪੜ੍ਹਦੇ ਹੁੰਦੇ। ਭਗਤ ਜੀ ਕਹਿੰਦੇ ਮਾਨੇ ਹਾਟ ਮਾਨੇ ਪਾਟ, ਪਾਟ ਕਹਿੰਦੇ ਨੇ ਸ਼ਹਿਰ ਨੂੰ। ਮਾਨੇ ਹੈ ਪਸਾਰੀ, ਪਸਾਰੀ ਇਹ ਪੰਸਾਰੀ ਨਹੀਂ ਹੁੰਦੇ। ਕਹਿਣ ਲੱਗੇ ਮਨ ਦੇ ਵਿੱਚ ਬਹੁਤ ਵੱਡੀਆਂ ਦਵਾਈਆਂ ਪਈਆਂ ਹੋਈਆਂ, ਹਰ ਔਖਦ ਸਭ ਘਟ ਹੈ ਭਾਈ। ਮਨ ਸਭ ਤੋਂ ਵੱਡੀ ਸਾਨੂੰ ਦੁੱਖ ਦੇਣ ਵਾਲੀ ਮਨ ਹੀ ਇੱਕ ਚੀਜ਼ ਵਾ। ਮਨ ਹੀ ਸੜਦਾ ਹੈ, ਮਨ ਹੀ ਈਰਖਾ ਕਰਦਾ, ਮਨ ਹੀ ਕ੍ਰੋਧ ਕਰਦਾ ਹੈ। ਮਾਨੇ ਹੈ ਪਸਾਰੀ, ਪਸਾਰੀ ਪਸਾਰੀ ਦੀ ਹੱਟੀ। ਤੇ ਮਾਨੇ ਬਾਸੇ, ਰੱਬ ਦਾ ਖਜ਼ਾਨਾ ਜਿਹੜਾ ਉਹ ਮਨ ਦੇ ਵਿੱਚ ਵੱਸਦਾ ਵਾ, ਤੇ ਦੁਨੀਆਂਦਾਰ ਇਸ ਮਨ ਤੱਕ ਆਪਣੀ ਪਹੁੰਚ ਨਹੀਂ ਕਰ ਸਕਦਾ ਨਾ। ਇਹ ਕੇਵਲ ਸਾਧੂ ਦੀ ਪਹੁੰਚ ਹੁੰਦੀ ਹੈ। ਮਾਨੇ ਬਾਸੇ ਨਾਨਾ ਭੇਦੀ, ਕਈ ਰੂਪਾਂ ਰੰਗਾਂ ਵਿੱਚ ਵਿਆਪ ਵਿਆਪਕ ਪਰਮੇਸ਼ਰ ਜਿਹੜਾ ਉਹ ਮਨ ਦੇ ਅੰਦਰ ਨਿਵਾਸ ਕਰਦਾ ਵਾ। ਤੇ ਭਰਮਤ ਹੈ ਸੰਸਾਰੀ, ਦੁਨੀਆਂਦਾਰ ਭਟਕ ਰਿਹਾ ਹੈ, ਤੜਫ ਰਿਹਾ ਵਾਰ ਵਾਰ ਹੀ। ਜਿੱਦਾਂ ਇੱਕ ਬਚਨ ਆਉਂਦਾ ਕਿ ਨਾਨਕ ਗੁਰ ਸੰਤੋਖ ਰੁੱਖ, ਜਿੱਦਾਂ ਬਾੜ ਸਾਡੇ ਕੋਲ ਰੁੱਖ ਆ ਨਾ, ਇਹ ਬੋਹੜ ਦਾ, ਪਿੱਪਲ ਦਾ, ਜਾਮਨੂੰ ਦਾ, ਤੇ ਕਹਿਣ ਲੱਗੇ ਜਿਹੜਾ ਗੁਰੂ ਆ ਨਾ ਉਹਦਾ ਨਾਮ ਆ ਸੰਤੋਖ ਰੁੱਖ, ਉਹਨੂੰ ਸੰਤੋਖ ਦਾ ਰੁੱਖ ਕਹਿੰਦੇ ਆ। ਨਾਨਕ ਗੁਰ ਸੰਤੋਖ ਰੁੱਖ। ਤੇ ਧਰਮ ਫੁੱਲ ਆ, ਉਹਨੂੰ ਧਰਮ ਦਾ ਫੁੱਲ ਲੱਗੇ ਹੋਏ ਆ ਗੁਰੂ ਨੂੰ। ਗੁਰੂ ਦੇ ਕੋਲ ਧਰਮ ਆ, ਗੁਰ ਕੀਨੇ ਧਰਮਾਂ ਵਾ। ਜਿਹੜੇ ਕਹਿੰਦੇ ਕੁਛ ਨਹੀਂ ਕਰਨਾ, ਕੋਈ ਧਰਮ ਦੀ ਲੋੜ ਨਹੀਂ ਹੈ, ਇਹ ਭੁਲੇਖੇ 'ਚ ਦੁਨੀਆ ਜੀ ਰਹੀ ਹੈ। ਧਰਮ ਫੁੱਲ ਫਲ ਗਿਆਨ, ਤੇ ਫੁੱਲ ਦੇ ਬਾਅਦਾਂ ਫਿਰ ਫਲ ਹੁੰਦਾ ਤੇ ਗੁਰੂ ਦੇ ਕੋਲ ਅਧਿਆਤਮਿਕ ਗਿਆਨ ਹੁੰਦਾ ਹੈ। ਅਧਿਆਤਮ ਕਰਮ ਕਰੇ ਤਾਂ ਸਾਚਾ, ਮੁਕਤ ਭੇਦ ਕਿਆ ਜਾਣੇ ਕੱਚ।
ਧਰਮ ਫੁੱਲ ਫਲ ਗਿਆਨ ਤੇ ਰਸ ਰਸਿਆ, ਐ ਰਸਿਆ ਪਿਆ ਵਾ ਜਿਹੜਾ ਫਲ ਵਾ ਨਾ, ਰਸ ਰਸਿਆ ਪੱਕਾ ਹੈ, ਹਰਿਆ ਸਦਾ। ਵੇਖੋ ਹੁਣ ਬਾਹਰ ਤਾਂ ਬਾਹਰ ਤਾਂ ਪੱਤਝੜ ਹੋ ਜਾਂਦੀ ਰੁੱਖਾਂ ਉੱਤੇ, ਤੇ ਕਹਿਣ ਲੱਗੇ ਜਿਹੜਾ ਗੁਰੂ ਆ ਨਾ ਉਸ ਰੁੱਖ ਉੱਤੇ ਨਾ ਕਦੀ ਪੱਤਝੜ ਨਹੀਂ ਹੁੰਦੀ, ਰਸ ਰਸਿਆ, ਬਹੁਤ ਰਸਿਆ ਹੋਇਆ ਵਾ, ਹਰਿਆ ਸਦਾ। ਤੇ ਬਾਰਾਂ ਮਹੀਨੇ ਜਿਹਨੂੰ ਕਬੀਰ ਬਾਰਾਂ ਮਾਸ ਫਲੰਤ, ਕਬੀਰ ਐਸਾ ਬੀਜ ਬੋਏ ਬਾਰਾਂ ਮਾਸ ਫਲੰਤ। ਉਹ ਬੀਜ ਰੱਬ ਦੇ ਨਾਮ ਦਾ ਬੀਜ ਜਿੱਥੋਂ ਤੂੰ ਬਾਰਾਂ ਮਹੀਨੇ ਫਲ ਖਾ ਸਕਦਾ ਵਾਂ। ਪਰ ਮਹਾਰਾਜ ਕਹਿੰਦੇ ਜੇ ਗੁਰੂ ਸੰਤੋਖ ਦਾ ਰੁੱਖ ਆ ਤੇ ਰਸਿਆ ਐ ਰਸ ਨਾਲ ਭਰਿਆ ਪਿਆ ਵਾ, ਤੇ ਮਿਲਦਾ ਕਿਹਨਾਂ ਨੂੰ ਆ? ਮਹਾਰਾਜ ਦੇ ਪੱਕੇ ਕਰਮ ਧਿਆਨ, ਇਸ ਪੱਕੇ ਫਲ ਦੀ ਉਹਨਾਂ ਨੂੰ ਪ੍ਰਾਪਤੀ ਹੁੰਦੀ ਆ ਜਿਨ੍ਹਾਂ ਦਾ ਧਿਆਨ ਲੱਗਦਾ ਵਾ। ਤੇ ਧਿਆਨ ਲੱਗਦਿਆਂ ਹੀ ਅੰਦਰ ਦੇ ਗੁਪਤ ਖਜ਼ਾਨੇ, ਰੱਬੀ ਰਸ, ਆਨੰਦ, ਵਿਗਾਸ, ਖੇੜਾ, ਸ਼ਾਂਤੀ ਪ੍ਰਾਪਤ ਹੋ ਜਾਂਦੇ। ਪੱਕੇ ਕਰਮ ਧਿਆਨ, ਜਿਹੜੇ ਧਿਆਨ ਲਾਉਂਦੇ ਨੇ ਇਸ ਪੱਕੇ ਫਲ ਦੀ ਪ੍ਰਾਪਤੀ ਉਹਨਾਂ ਨੂੰ ਹੋ ਜਾਂਦੀ ਆ। ਉਹਨਾਂ ਨੂੰ ਪੱਤ ਕੇ ਸਾਧ ਖਾਂਦਾ ਲਹੇ, ਪੱਤ ਕੇ ਸਾਧ, ਇੱਕ ਤੇ ਰੱਬ ਵੱਲੋਂ ਇੱਜ਼ਤ ਮਿਲਦੀ ਹੈ ਤੇ ਇੱਕ ਇਸ ਨੂੰ ਇਹ ਅੰਮ੍ਰਿਤ ਰੂਪੀ ਫਲ ਖਾਣ ਨੂੰ ਮਿਲਦਾ ਜਿਹਦਾ ਧਿਆਨ ਜੁੜ ਜਾਂਦਾ। ਪੱਤ ਕੇ ਸਾਧ ਖਾਂਦਾ ਰਹੇ, ਉਹ ਫਿਰ ਜਦੋਂ ਰੱਬ ਵੱਲੋਂ ਇੱਜ਼ਤ ਮਾਣ ਮਿਲ ਜਾਂਦੀ ਹੈ ਨਾ, ਤੈਂ ਤਾਂ ਹਦਰਥ ਪਾਇਓ ਮਾਨ ਸੇਵਿਆ ਗੁਰ ਪ੍ਰਵਾਨ, ਤੇ ਉਹਨੂੰ ਇਹ ਮਹਾਰਾਜ ਕਹਿੰਦੇ ਫਲ ਦੀ ਪ੍ਰਾਪਤ ਹੁੰਦੀ ਆ। ਤੇ ਦਾਨਾ ਕੇ ਸਿਰ ਦਾਨ, ਧਰਤੀ ਉੱਤੇ ਰੱਬ ਦੀਆਂ ਬੜੀਆਂ ਰਹਿਮਤਾਂ, ਪਰ ਸਭ ਤੋਂ ਵੱਡੀ ਰਹਿਮਤ ਕਿਹੜੀ ਆ? ਦਾਨਾ ਕੇ ਸਿਰ ਦਾਨ, ਪੱਕੇ ਕਰਮ ਧਿਆਨ, ਦਾਨਾ ਕੇ ਸਿਰ ਦਾਨ। ਕਹਿਣ ਲੱਗੇ ਜਿਹਦਾ ਜਿਹਨੂੰ ਧਿਆਨ ਜੁੜ ਜਾਂਦਾ ਤੇ ਜਿਹਨੂੰ ਇਹ ਅੰਮ੍ਰਿਤ ਰਸ ਦੀ ਪ੍ਰਾਪਤੀ ਹੋ ਜਾਂਦੀ ਆ, ਤੇ ਇਹ ਸਭ ਤੋਂ ਵੱਡਾ ਦਾਨ ਵਾ। ਜਿੱਦਾਂ ਅਰਦਾਸ ਕਰਨ ਸਿੱਖ ਦਾਨਾ ਕੇ ਸਿਰ ਦਾਨ, ਅਸੀਂ ਅਰਦਾਸ ਵਿੱਚ ਹੀ ਬੋਲਦੇ ਹਾਂ। ਇੱਥੇ ਗੁਰੂ ਨਾਨਕ ਸਾਹਿਬ ਕੀ ਮਹਾਰਾਜ ਕਹਿੰਦੇ ਆ ਕਿ ਪਤ ਕੇ ਸਾਧ ਖਾਂਦਾ ਲੈ ਰਹੇ, ਦਾਨਾ ਕੇ ਸਿਰ ਦਾਨ। ਇਸ ਤੋਂ ਉੱਪਰ ਕੋਈ ਰੱਬ ਦੀ ਕਿਰਪਾ ਨਹੀਂ ਹੈ। ਇੱਕ ਤਾਂ ਸੰਸਾਰੀ ਚੀਜ਼ਾਂ ਦੀ ਬਖਸ਼ਿਸ਼, ਪਰ ਸਭ ਤੋਂ ਵੱਡੀ ਬਖਸ਼ਿਸ਼ ਆ ਧਿਆਨ ਜੁੜ ਜਾਣਾ ਤੇ ਉਸ ਰਸ ਦੀ ਪ੍ਰਾਪਤੀ ਹੋ ਜਾਣਾ।